ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਵੀਡੀਓ ਪਾਉਣ ਲੱਗੇ ਆਂ। ਅਸੀਂ ਅੱਜ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਜਿਹੜੇ ਹਾਰੇ ਹੋਏ ਮੈਂਬਰ ਹੁੰਦੇ ਆ, ਹਾਰੇ ਹੋਏ ਸਰਪੰਚ ਹੁੰਦੇ ਆ, ਹਾਰੇ ਹੋਏ ਐਮਐਲਏ ਹੁੰਦੇ ਆ, ਹਾਰੇ ਹੋਏ ਐਮਪੀ ਹੁੰਦੇ ਆ, ਉਹਨਾਂ ਦੇ ਵੀ ਕੁਝ ਫਰਜ਼ ਹੁੰਦੇ ਆ। ਜਦੋਂ ਚੋਣਾਂ ਲੜਦੇ ਆ, ਚਲੋ ਜੇ ਜਿੱਤ ਜਾਂਦੇ ਆ ਤਾਂ ਫੇਰ ਵੀ ਤਾਂ ਉਹਨਾਂ ਦੇ ਫਰਜ਼ ਬਣਦੇ ਆ ਇਲਾਕੇ ਦੇ ਕੰਮ ਕਰਾਉਣ ਵਾਸਤੇ, ਜਿਵੇਂ ਐਮਪੀ ਹੋ ਗਿਆ ਜਾਂ ਐਮਐਲਏ ਹੋ ਗਿਆ ਜਾਂ ਪਿੰਡ ਦੇ ਮੈਂਬਰ ਸਰਪੰਚ ਹੋ ਗਏ। ਮੰਨ ਕੇ ਚਲੋ ਜੇ ਸੌ ਪਰਸੈਂਟ ਜਿੱਤੇ ਹੋਏ ਦੇ ਫਰਜ਼ ਹੈ ਤਾਂ ਚਾਲੀ ਪਰਸੈਂਟ ਹਾਰੇ ਹੋਏ ਦੇ ਵੀ ਫਰਜ਼ ਹੁੰਦੇ ਆ ਕਿ ਉਹਨੇ ਵੀ ਇਲਾਕੇ ਦੇ ਕੰਮ ਕਰਾਉਣੇ ਹੁੰਦੇ ਆ। ਮੰਨ ਕੇ ਚਲੋ ਇੱਕ ਪੇਂਡੂ ਖੇਤਰ ਦੇ ਵਿੱਚ ਪੰਚਾਇਤ ਬਣਦੀ ਹੈ ਤਾਂ ਉਹਦੇ ਵਿੱਚ ਚੋਣਾਂ ਲੜੀਆਂ ਜਾਂਦੀਆਂ, ਇੱਕ ਧਿਰ ਜਿੱਤ ਜਾਂਦੀ ਹੈ, ਇੱਕ ਧਿਰ ਹਾਰ ਜਾਂਦੀ ਹੈ। ਤਾਂ ਹਾਰੇ ਹੋਇਆਂ ਦੇ ਵੀ ਪਿੰਡ ਦੇ ਵਿੱਚ ਫਰਜ਼ ਬਣਦੇ ਆ ਪਿੰਡ ਦੇ ਮੁੱਦੇ ਚੱਕਣੇ। ਮੰਨ ਕੇ ਚਲੋ ਜਿੱਤ ਜਾਂਦੇ ਤਾਂ ਫੇਰ ਵੀ ਤਾਂ ਉਹਨਾਂ ਦੇ ਫਰਜ਼ ਬਣਦੇ ਸੀ ਨਾ। ਤਾਂ ਜਦੋਂ ਪੇਂਡੂ ਖੇਤਰ ਦੇ ਮੁੱਦੇ ਇੱਕ ਹਾਰਿਆ ਹੋਇਆ ਮੈਂਬਰ ਸਰਪੰਚ ਚੱਕੂਗਾ ਤਾਂ ਉਹਦੇ ਨਾਲ ਪਿੰਡ ਦਾ ਭਲਾ ਹੁੰਦਾ ਹੈ। ਪਿੰਡ ਦੇ ਜਿਹੜੇ ਅਸਲ ਮੁੱਦੇ ਆ ਉਹਨਾਂ ਤੇ ਮਤਲਬ ਵੀ ਧਿਆਨ ਦਵਾਇਆ ਜਾਂਦਾ ਸਰਕਾਰਾਂ ਦਾ ਜਾਂ ਸਮੇਂ ਦੀ ਪੰਚਾਇਤ ਦਾ। ਪਰ ਇੱਥੇ ਉਲਟਾ ਹੁੰਦਾ। ਪਿਛਲੇ ਲੰਮੇ ਸਮੇਂ ਤੋਂ ਜੋ ਅਸੀਂ ਦੇਖ ਰਹੇ ਹਾਂ, ਜਿਹੜਾ ਧਿਰ ਹਾਰ ਜਾਂਦੀ ਉਹ ਚੁੱਪ ਹੋ ਕੇ ਬੈਠ ਜਾਂਦਾ ਵੀ ਚੱਲ ਯਾਰ ਆਪਣੀ ਕਿਹੜਾ ਜ਼ਿੰਮੇਵਾਰੀ ਹੈ, ਜਿਹੜਾ ਜਿੱਤ ਗਿਆ ਉਹਦੀ ਜ਼ਿੰਮੇਵਾਰੀ ਹੈ। ਨਹੀਂ, ਹਾਰੇ ਹੋਏ ਦੇ ਵੀ ਜ਼ਿੰਮੇਵਾਰੀ ਹੈ, ਉਹਨੇ ਵੀ ਪੇਂਡੂ ਖੇਤਰ ਦੇ ਮੁੱਦੇ, ਪਿੰਡ ਦੇ ਮਸਲੇ, ਰਾਹਾਂ ਦੇ ਮਸਲੇ, ਛੱਪੜਾਂ ਦੇ ਮਸਲੇ ਉਹਨੇ ਵੀ ਚੱਕਣੇ ਹੁੰਦੇ ਆ, ਲੋਕਾਂ ਦੇ ਮਸਲੇ ਉਹਨੇ ਵੀ ਚੱਕਣੇ ਹੁੰਦੇ ਆ, ਲੋਕਾਂ ਦੇ ਮਸਲੇ ਆ ਜਿਹੜੇ ਉਹਨੇ ਵੀ ਜਾ ਕੇ ਆਵਾਜ਼ ਉਠਾਉਣੀ ਹੁੰਦੀ ਹੈ। ਆਵਾਜ਼ ਉਠਾਉਣ ਦੇ ਨਾਲ ਮਸਲੇ ਹੱਲ ਹੁੰਦੇ ਆ, ਇਹ ਨਹੀਂ ਵੀ ਆਵਾਜ਼ ਉਠਾਉਣ ਤੋਂ ਬਿਨਾਂ ਮਸਲੇ ਹੱਲ ਹੋ ਜਾਂਦੇ। ਜੇ ਪੇਂਡੂ ਖੇਤਰ ਦੀ ਹਾਰੇ ਹੋਏ ਨੁਮਾਇੰਦੇ ਆਵਾਜ਼ ਚੱਕਣਗੇ, ਚਲੋ ਉਹ ਇੱਕ ਵਾਰੀ ਹਾਰ ਗਿਆ, ਦੂਜੀ ਵਾਰੀ ਜਿੱਤ ਜੂਗਾ। ਜਦੋਂ ਹਾਰਿਆ ਹੋਇਆ ਮੈਂਬਰ ਪਿੰਡ ਦੇ ਮੁੱਦੇ ਚੱਕੂਗਾ, ਪਿੰਡ ਦੇ ਮਸਲੇ ਚੱਕੂਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਐਟੋਮੈਟਿਕ ਹੀ ਮੈਂਬਰ ਬਣ ਜੂਗਾ, ਐਟੋਮੈਟਿਕ ਹੀ ਮਤਲਬ ਵੀ ਉਹ ਮੈਂਬਰ ਸਰਪੰਚ ਬਣ ਜੂਗਾ। ਜਦੋਂ ਪਿੰਡ ਦੇ ਮੁੱਦੇ ਚੱਕੂਗਾ, ਪਿੰਡ ਦੇ ਮਸਲੇ ਚੱਕੂਗਾ, ਪਿੰਡ ਵਿੱਚ ਕੋਈ ਗੈਰ ਕਾਨੂੰਨੀ ਕੰਮ ਨਹੀਂ ਹੋਣ ਦੇਊਗਾ, ਮਾੜੇ ਕੰਮ ਨਹੀਂ ਹੋਣ ਦੇਊਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਟੋਮੈਟਿਕ ਹੀ ਲੋਕ ਉਹਨੂੰ ਚੁਣ ਲੈਣਗੇ। ਤਾਂ ਇਸ ਵਾਸਤੇ ਜਿਹੜਾ ਹਾਰਿਆ ਹੋਇਆ ਨੁਮਾਇੰਦਾ ਹੁੰਦਾ ਉਹਦੇ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ। ਜੇ ਉਹਦੀ ਸੌ ਪਰਸੈਂਟ ਹੈ ਜਿੱਤੇ ਦੀ ਤਾਂ ਹਾਰੇ ਦੀ ਚਾਲੀ ਪਰਸੈਂਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਉਂਦੇ ਵੇਰੀ ਪੰਜ ਸਾਲ ਉਹਨੂੰ ਮੈਂਬਰੀ ਸਰਪੰਚੀ ਮਿਲ ਸਕਦੀ ਹੈ। ਤਾਂ ਇਸ ਵਾਸਤੇ ਮੁੱਦੇ ਚੱਕਦੇ ਰਹਿਣਾ ਚਾਹੀਦਾ ਹੈ, ਮਸਲਿਆਂ ਤੇ ਗੱਲ ਕਰਦੇ ਰਹਿਣਾ ਚਾਹੀਦਾ। ਇਹ ਨਹੀਂ ਹੁੰਦਾ ਵੀ ਲੋਕਾਂ ਨੇ ਉਹਨੂੰ ਹਰਾਤਾ ਤੇ ਮਤਲਬ ਵੀ ਅਸੀਂ ਚੁੱਪ ਹੋ ਕੇ ਬੈਠ ਜਾਈਏ, ਚੁੱਪ ਨਹੀਂ ਰਹਿਣਾ ਚਾਹੀਦਾ। ਲੋਕਾਂ ਦੇ ਮਸਲੇ, ਲੋਕਾਂ ਦੇ ਮੁੱਦੇ, ਪਿੰਡ ਦੇ ਮਸਲੇ ਉਹਨਾਂ ਨੂੰ ਚੱਕਣੇ ਚਾਹੀਦੇ ਆ। ਹੁਣ ਜਿਹੜੇ ਹਾਰੇ ਹੋਏ ਐਮਪੀ ਦਿਖਦੇ ਨਹੀਂ ਇਲਾਕਿਆਂ ਦੇ ਵਿੱਚ, ਹਾਰਿਆ ਹੋਇਆ ਐਮਐਲਏ ਦੀਂਹਦੇ ਨਹੀਂ, ਲੋਕਾਂ ਦੇ ਮਸਲੇ, ਪੇਂਡੂ ਖੇਤਰ ਦੇ ਮਸਲੇ ਚੱਕਣੇ ਚਾਹੀਦੇ ਆ। ਲੋਕਾਂ ਦਾ ਭਲਾ ਹੁੰਦਾ, ਪਿੰਡ ਦਾ ਮਸਲਾ ਜਿਹੜਾ ਉਹਦੇ ਹੱਲ ਹੁੰਦੇ ਆ ਮਸਲੇ। ਤਾਂ ਇਸ ਵਾਸਤੇ ਜਿਹੜਾ ਵੀ ਬੰਦਾ ਕੇਰਾਂ ਚੋਣ ਮੈਦਾਨੇ ਅਖਾੜੇ ਦੇ ਵਿੱਚ ਉਤਰ ਜਾਵੇ, ਉਹ ਇਹ ਨਾ ਸੋਚੇ ਵੀ ਇੱਕ ਵਾਰੀ ਹਾਰ ਗਿਆ ਤੇ ਦੂਜੀ ਵਾਰੀ ਮੈਂ ਜਿੱਤ ਨਹੀਂ ਸਕਦਾ। ਜੇ ਮਸਲੇ ਚੱਕੂਗਾ, ਮੁੱਦੇ ਚੱਕੂਗਾ ਤਾਂ ਆਉਂਦੀ ਵਾਰੀ ਉਹ ਜਿੱਤ ਸਕਦਾ। ਵੱਡੀ ਆਸ ਰੱਖੇ, ਲੰਮੀ ਆਸ ਰੱਖੇ। ਆਸ ਲੰਮੀ ਫੇਰ ਬਣਦੀ ਹੈ ਜੇ ਲੋਕਾਂ ਦੇ ਮਸਲੇ ਚੱਕਾਂਗੇ, ਲੋਕਾਂ ਦੇ ਮੁੱਦੇ ਚੱਕਾਂਗੇ। ਤਾਂ ਇਸ ਵਾਸਤੇ ਕੱਲੀਆਂ ਮੈਂਬਰੀਆਂ ਸਰਪੰਚੀਆਂ ਨਾ ਦੇਖੋ ਵੀ ਉਹ ਲੈ ਕੇ ਕੰਮ ਹੁੰਦੇ ਆ। ਹਾਰਿਆ ਹੋਇਆ ਮਸਲੇ ਚੱਕੇ ਤਾਂ ਲੋਕਾਂ ਦੇ ਮਸਲੇ ਹੱਲ ਹੋ ਸਕਦੇ ਆ। ਜਿਵੇਂ ਕਿ ਇਹਦਾ ਆਟਾ ਦਾਲ ਕਾਟ ਹੋ ਗਿਆ ਜਾਂ ਕੋਈ ਵੀ ਮਸਲਾ ਹੈ, ਉਹ ਚੱਕ ਸਕਦਾ। ਹਾਰਿਆ ਹੋਇਆ ਨੁਮਾਇੰਦਾ ਵੀ ਮਸਲੇ ਚੱਕ ਸਕਦਾ। ਤਾਂ ਹਾਰੇ ਹੋਏ ਨੁਮਾਇੰਦੇ ਦਾ ਫਰਜ਼ ਬਣਦਾ ਵੀ ਪੇਂਡੂ ਖੇਤਰ ਦੇ ਮਸਲੇ, ਪਿੰਡ ਦੇ ਮੁੱਦੇ, ਪਿੰਡ ਦੀਆਂ ਗਲੀਆਂ ਦੇ ਮਸਲੇ, ਛੱਪੜਾਂ ਦੇ ਮਸਲੇ, ਗਲੀਆਂ ਦੇ ਜਿਹੜੇ ਮਸਲੇ ਉਹਨੂੰ ਚੱਕਣੇ ਚਾਹੀਦੇ। ਹਾਰੇ ਹੋਏ ਨੁਮਾਇੰਦੇ ਦਾ ਫਰਜ਼ ਬਣਦਾ, ਕਿਉਂਕਿ ਉਹ ਮਤਲਬ ਵੀ ਲੋਕਾਂ ਦੇ ਮਸਲੇ ਚੱਕੇ ਵੀ ਆਹ ਯਾਰ ਪਿੰਡ ਦਾ ਮਸਲਾ, ਇਹਨੂੰ ਕਰੋ ਹੱਲ, ਤਾਂ ਹੌਲੀ ਹੌਲੀ ਸਰਕਾਰਾਂ ਤੱਕ ਪਹੁੰਚਦਾ, ਤਾਂ ਆਉਂਦੀ ਵਾਰੀ ਉਹਦੀ ਪਕੜ ਜਿਹੜੀ ਮਜ਼ਬੂਤ ਹੋ ਸਕਦੀ ਹੈ ਵੀ ਇਹਨੇ ਇਹਨੇ ਪੰਜ ਸਾਲ ਦੇ ਵਿੱਚ ਵਿਰੋਧੀ ਧਿਰ ਬਣ ਕੇ ਪਿੰਡ ਦੇ ਮਸਲੇ ਚੱਕੇ, ਪਿੰਡ ਦੇ ਮੁੱਦੇ ਚੱਕੇ, ਲੋਕਾਂ ਦੇ ਕੰਮ ਕਰਾਏ, ਲੋਕਾਂ ਦੀ ਆਵਾਜ਼ ਬਣਿਆ, ਤਾਂ ਆਉਂਦੀ ਵਾਰੀ ਉਹਨੂੰ ਲੋਕ ਆਟੋਮੈਟਿਕ ਹੀ ਚੁਣ ਦੇਣਗੇ। ਤਾਂ ਇਸ ਵਾਸਤੇ ਪੰਜ ਸਾਲਾਂ ਦੇ ਵਿੱਚ ਦੀ ਇਹ ਨਹੀਂ ਹੁੰਦਾ ਵੀ ਅਸੀਂ ਹਾਰ ਗਿਆ, ਚੁੱਪ ਹੋ ਕੇ ਘਰੇ ਬੈਠ ਜਾਓ, ਮਸਲੇ ਚੱਕੋ। ਆਉਂਦੀ ਵਾਰੀ ਲੰਮੀ ਸੋਚ ਰੱਖੋ ਕਿ ਆਉਂਦੀ ਵਾਰੀ ਜਿੱਤ ਜਾਂਗੇ, ਜਿੱਤੋਗੇ ਤਾਂ ਜੇ ਪਿੰਡ ਦੇ ਮਸਲੇ ਚੱਕੋਗੇ। ਪਰ ਇੱਥੇ ਕੀ ਹੁੰਦਾ, ਹਾਰਿਆ ਹੋਇਆ ਚੁੱਪ ਹੋ ਕੇ ਬੈਠ ਜਾਂਦਾ ਵੀ ਆਪਣੀ ਕਿਹੜਾ ਡਿਊਟੀ ਹੈ। ਨਹੀਂ, ਡਿਊਟੀ ਤੁਹਾਡੀ ਬਣਦੀ ਹੈ, ਸਾਰਿਆਂ ਦੀ ਬਣਦੀ ਹੈ, ਵੈਸੇ ਤਾਂ ਸਾਰੇ ਲੋਕਾਂ ਦੀ ਬਣਦੀ ਹੈ। ਇਹ ਨਹੀਂ ਹੁੰਦਾ ਵੀ ਅਸੀਂ ਚੁੱਪ ਹੋ ਕੇ ਬੈਠ ਜਾਣਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਜਿਹੜੇ ਹਾਰ ਜਾਂਦੇ ਨੁਮਾਇੰਦੇ ਉਹ ਪਿੰਡਾਂ ਦੀ ਆਵਾਜ਼ ਬਣਨ, ਇਲਾਕੇ ਦੀ ਆਵਾਜ਼ ਬਣਨ, ਪੰਜਾਬ ਦੀ ਆਵਾਜ਼ ਬਣਨ। ਜਿਹੜੇ ਹਾਰੇ ਹੋਏ ਨੁਮਾਇੰਦੇ ਆ ਕਿ ਉਹ ਮਤਲਬ ਵੀ ਆਵਾਜ਼ ਵੱਧ ਚੱਕਣ, ਫਿਰ ਪੰਜਾਬ ਦੇ ਕੰਮ, ਇਲਾਕੇ ਦੇ ਕੰਮ, ਪਿੰਡਾਂ ਦੇ ਕੰਮ ਵੱਧ ਹੁੰਦੇ ਆ। ਲੋਕਾਂ ਦੀ ਆਵਾਜ਼ ਬਣ ਕੇ ਉਹ ਸਰਕਾਰਾਂ ਦੇ ਅੱਗੇ ਮਸਲੇ ਉਠਾਉਣ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲੇਗਾ ਮਾਫੀ ਚਾਹੁੰਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਲੋੜ ਹੈ ਇਹਨਾਂ ਗੱਲਾਂ ਦੀ ਪੰਜਾਬ ਦੀ ਧਰਤੀ ਤੱਕ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।